3.
ਮੇਰੀ ਗੱਲ ਸੁਣੋ, ਡੈਡੀ ਜੀ ਦਾ ਆਇਆ ਫੋਨ ਤੁਹਾਨੂੰ?
ਉਹ ਡੈਡੀ ਜੀ ਦਾ ਕੱਲ ਆਇਆ ਸੀ।
ਕੀ ਕਹਿੰਦੇ?
ਕਹਿਣਾ ਉਹਨਾਂ ਨੇ ਕੀ ਆ, ਘਰਦਿਆਂ ਕੋ ਨਹੀਂ ਮੰਗੀ ਮਾਫੀ। ਮੈਂ ਕਿਹਾ ਕਾਦੀ ਮੰਗਾ ਮੈਂ?
ਉਹੀ ਵੀ ਤੁਹਾਡੀਆਂ ਛਪਾਉਣ ਗਲਤੀ।
ਛਪਾਉਣ।
1, 2, 3, start.
ਵੇਖੋ, ਤੁਹਾਡੇ ਬਦਲੇ ਹੀ ਇੰਨਾ ਕੁਛ ਕੀਤਾ, ਤੁਹਾਡੀਆਂ ਕਿੰਨੀਆਂ ਗਲਤੀਆਂ ਛਪਾਈਆਂ ਤੇ ਤੁਸੀਂ ਹੁਣ ਆਹ ਮੁੱਲ ਪਾਉਂਦੇ ਆ।
ਉਹ ਯਾਰ,
ਕਿਸੇ ਦੇ ਸਿਰ ਤੇ ਜ਼ਿੰਦਗੀ ਨਹੀਂ ਕੱਟੀ ਜਾਂਦੀ ਹੁੰਦੀ।
ਕੱਲ ਦਾ ਤੇ ਪਤਾ ਨਹੀਂ, ਰਾਤ ਦੇ ਚੱਕਰ ਆਉਂਦੇ।
2, 3, start.
ਉਹ ਮੇਰੀ ਗੱਲ ਸੁਣ, ਤੂੰ ਕਹਿਣ ਡਈ ਆ ਵੀ ਜ਼ਿੰਦਗੀ ਬੜੀ ਲੰਮੀ ਆ। ਕੱਲ ਤੈਨੂੰ ਮੈਂ 40,000 ਰੁਪਇਆ ਫੜਾਇਆ।
2, 3, start.
ਉਹ ਮੇਰੀ ਗੱਲ ਸੁਣ, ਜੇ ਉਹਨਾਂ ਨੇ ਸਾਥ ਨਹੀਂ ਨਾ ਦਿੱਤਾ, ਨਹੀਂ, ਗਲਤ ਹੋ ਗਿਆ।
ਕੋਈ ਗੱਲ। 2, 3, start.
ਉਹ ਮੇਰੀ ਗੱਲ ਸੁਣ, ਜੇ ਇਹਨਾਂ ਨੇ ਨਾ ਸਾਥ ਦਿੱਤਾ ਤੇ ਉਹਨਾਂ ਕਿਹੜਾ ਦੇਤਾ ਵਾ? 2 1।
ਜੋਤ, ਜੋਤ।
ਤੇ ਜੇ ਬਾਹਰੋਂ ਪੈਸੇ ਅਸੀਂ ਲੈਣੇ ਵੀ ਆ ਤੇ ਅਸੀਂ ਆਪਣੀ ਲੋੜ ਨੂੰ ਲੈਣੇ ਆ, ਤੇ ਲੋਕੀ ਕਰਦੇ ਹੀ ਆਏ ਆ, ਇਹ ਤੇ ਬਣਿਆ ਹੀ ਆਇਆ ਆਇਆ ਵਾ।
2 1।
ਇਹ ਤੇ ਬਣਿਆ ਹੀ ਆਇਆ ਵਾ, ਜੇ ਆਪਾਂ ਕਿਸੇ ਕੋ ਪੈਸੇ ਲੈਣੇ ਆ ਤੇ ਉਹਨੂੰ ਦੇਣੇ ਵੀ ਹੈਗੇ।
2 1।
ਬੋਲਦੇ ਨਹੀਂ ਹੋ ਗਏ ਤਿਆਰ?
ਓਏ ਆਹੋ, ਮੈਂ ਇੱਦਾਂ ਤਿਆਰ ਹੀ ਹਾਂ, ਮੈਂ ਕਿਹਾ ਚੱਲ ਹੋਵਾਂ ਸਕੂਲੋਂ। ਤੇ ਬਾਕੀ ਘਰ ਦੇ ਕਿੱਥੇ ਆ?
ਉਹਨਾਂ ਨੂੰ ਮੈਂ ਬਾਅਦ ਚ ਕਹਿੰਨੀ ਆ, ਪਹਿਲਾਂ ਮੈਂ ਤੁਹਾਨੂੰ ਹੀ ਕਹਿਣਾ।
ਤੂੰ ਮਾਰ ਆਵਾਜ਼ ਡੈਡੀ ਹੁਣ ਆਵਾਜ਼ ਮਾਰ, ਉੱਥੇ ਬੁਲਾ। ਸਕੂਲੇ ਜਾਣਾ ਸੀਗਾ, ਪਤਾ ਨਹੀਂ ਹੁਣ ਇਹਨਾਂ ਨੇ।
ਕਿਹਦਾ ਉਹ ਸੀਨ ਹੁਣ?
ਮੈਂ 2 1। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਠੀਕ ਠਾਕ?
ਹਾਂਜੀ ਵਧੀਆ। ਉੱਥੇ ਅੰਦਰ ਆ ਜਾਓ, ਬਾਹਰ ਖਲੋਗੇ ਤੁਸੀਂ?
ਨਹੀਂ ਨਹੀਂ, ਇੱਥੇ ਬਹਿ ਕੇ ਗੱਲ ਕਰ ਲੈਂਦੇ ਆ।
ਹਾਂਜੀ, ਅਸੀਂ ਤੇ ਫਿਰ ਫਸੇ ਹਾਂ, ਕੀ ਕਰਨਾ ਸੀਗਾ, ਕਰਨਾ ਪੈਣਾ ਸੀਗਾ।
ਕਰਨਾ ਤੇ ਪੈਣਾ, ਪਰ ਝੂਠ ਕਾਹਨੂੰ ਬੋਲਣਾ? ਤੁਸੀਂ ਸਾਨੂੰ ਸਿੱਧਾ ਸਿੱਧਾ ਦੱਸ ਦਿੰਦੇ।
ਕੱਟ ਲਾ ਇੱਥੇ, ਇੱਥੇ ਕੱਟ ਲਾ।
2 1।
ਆ ਡੈਡੀ ਹੁਣੇ ਆ ਗਏ। ਡੈਡੀ ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੌਸਲੇ ਨਾਲ ਗੱਲ ਕਰੋ, ਤੁਹਾਨੂੰ ਮੈਂ ਕਿਹਾ ਸੀ, ਤੁਸੀਂ ਕਿਉਂ ਇੰਨੇ ਕਾਲੇ ਪੈਣ ਡੇ ਜੀ? ਕੁਝ ਨਹੀਂ ਭੈਣ ਜੀ, ਇਹ ਮਾੜੀ ਜੀ ਗਲਤ ਫੈਮਿਲੀ ਹੋ ਗਈ, ਫਿਰ ਠੀਕ ਫੈਮਿਲੀ। ਭੈਣ ਜੀ, ਕੁਝ ਨਹੀਂ ਹੋਇਆ।
ਕੱਟੋ।
ਭੈਣ ਜੀ, ਕੁਝ ਨਹੀਂ ਹੋਇਆ, ਕੁਝ ਗੱਲਾਂ ਬਾਤਾਂ ਜਿਹੜੀਆਂ ਨੇ ਨਾ, ਉਹ ਨਹੀਂ ਸਹੀ ਚੱਲਣ ਡੀਆਂ ਇੱਧਰ ਉੱਧਰ।
ਖਲੋ ਜਾ ਯਾਰ 2 ਮਿੰਟ।
ਇਹ ਚ ਹੱਸਣ ਵਾਲੀ ਕਿਹੜੀ ਗੱਲ ਹੈ?
ਭੈਣ ਜੀ, ਕੁਝ ਨਹੀਂ ਹੋਇਆ, ਕੁਝ ਗੱਲਾਂ ਨਾ ਇਦਾਂ ਦੀਆਂ ਹੋ ਜਾਂਦੀਆਂ ਨੇ, ਉਹਨਾਂ ਦਾ ਮਤਲਬ ਹੀ ਜਿਹੜਾ ਪੁੱਠਾ ਨਿਕਲ ਆਉਂਦਾ ਆ।
ਲਵਲੀ।
ਆ ਗਿਆ, ਆ ਗਿਆ ਡੈਡੀ ਜੀ।
ਓਏ ਆ ਪੁੱਤ, ਇੱਧਰ ਗੱਲ ਸੁਣ।
2, 3, start.
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਤੁਸੀਂ ਦੱਸੋ ਕੀ ਗੱਲ ਹੋਈ ਆ?
ਮੈਨੂੰ ਮੈਂ ਕਿਹਾ ਉਹਦਾ ਦੱਸਾਂ।
3, start.
ਇਹ ਗੱਲਾਂ ਜਿਹੜੀਆਂ ਝੂਠ ਦੇ ਸਿਰ ਤੇ ਕਿੰਨਾ ਕੁ ਚਿਰ ਚੱਲਣੀਆਂ ਵਾ?
ਕਿਉਂ ਵੀ ਲਵਲੀ, ਜਾਂਦਾ ਨਹੀਂ ਸੀ ਡਿਊਟੀ ਤੇ?
ਜਾਂਦਾ ਸੀ।
3 start.
ਉਹ ਡੈਡੀ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿਤੀ ਆ ਤੇ ਫੋਨ ਤੇ ਵੀ ਤੁਹਾਨੂੰ ਕਹੀ ਸੀ। ਰੁਪਿੰਦਰ ਨੂੰ ਵੀ ਪਤਾ ਸੀ ਤੇ ਮੰਮੀ ਨੂੰ ਵੀ ਪਤਾ ਸੀ। ਰੁਪਿੰਦਰ ਨੂੰ ਮੈਂ ਪਹਿਲਾਂ ਕਿਹਾ ਸੀ ਵੀ ਵਿਆਹ ਤੋਂ ਬਾਅਦ ਮੈਂ ਨੌਕਰੀ ਕਰਨੀ ਹੈ।
ਤੈਨੂੰ ਵੀ ਪਤਾ ਸੀ ਤੇ ਤੂੰ ਸੌਰੀ।
ਕੋਈ ਗੱਲ। 3 start.
ਜੇ ਤੈਨੂੰ ਪਤਾ ਸੀਗਾ ਤੇ ਤੂੰ ਕਿਹੜੀ ਗੱਲੋਂ ਉਹਲਾ ਰੱਖਿਆ ਸੀਗਾ? ਤੂੰ ਹੀ ਸੱਚ ਦੱਸ ਦਿੰਦੀ। ਚੱਲ ਆ ਜਲੀ।
ਉਹ ਡੈਡੀ ਜੀ, ਵੇਲੋ, ਇਦਾਂ ਨਾ ਕਰੋ।
ਤੂੰ ਨਾ ਬਹੁਤ ਵੱਡਾ ਝੂਠ ਬੋਲਿਆ ਵਾ, ਤੂੰ ਵੀ ਆਪਣੇ ਘਰ ਖੁਸ਼ ਰਹੋ। ਬਸ ਠੀਕ ਆ।
ਚੱਲ ਡੈਡੀ ਜੀ, ਮੈਨੂੰ ਮਾਫੀ ਦੇ ਦਿਓ ਇੱਕ, ਮੇਰੀ ਗੱਲ ਤਾਂ ਸੁਣੋ ਇੱਕ ਵਾਰ।
ਨਹੀਂ ਨਹੀਂ, ਬਸ ਠੀਕ ਆ।
ਮੰਮੀ ਜੀ, ਡੈਡੀ ਨੂੰ ਸਮਝਾਓ ਥੋੜਾ ਜਿਹਾ। ਮੰਮੀ ਦੇ ਕੰਨ।
ਚੱਲ ਪੁੱਤ, ਤੂੰ ਆਪਣੇ ਘਰ ਖੁਸ਼ ਰਹਿ, ਮੈਂ ਕਰਨੀ ਤੇਰੇ ਡੈਡੀ ਨਾਲ ਗੱਲ।
ਮੰਮੀ ਜੀ, ਸਮਝਾਇਓ ਥੋੜਾ ਜਿਹਾ।
ਹਾਂ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ।
ਗਲਤੀ ਤਾਂ ਹੋ ਹੀ ਜਾਂਦੀ ਆ।
2 3 start.
ਤੁਹਾਡੇ ਨਾਲ ਮੈਂ ਗੱਲ ਉਦਣ ਵੀ ਕੀਤੀ ਸੀ ਵੀ
2 3 start.
ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ।
3।
ਮੇਰੀ ਗੱਲ ਸੁਣੋ, ਡੈਡੀ ਜੀ ਦਾ ਆਇਆ ਫੋਨ ਤੁਹਾਨੂੰ?
ਉਹ ਡੈਡੀ ਜੀ ਦਾ ਕੱਲ ਆਇਆ ਸੀ।
ਕੀ ਕਹਿੰਦੇ?
ਕਹਿਣਾ ਉਹਨਾਂ ਨੇ ਕੀ ਆ, ਘਰਦਿਆਂ ਕੋ ਨਹੀਂ ਮੰਗੀ ਮਾਫੀ। ਮੈਂ ਕਿਹਾ ਕਾਦੀ ਮੰਗਾ ਮੈਂ?
ਉਹੀ ਵੀ ਤੁਹਾਡੀਆਂ ਛਪਾਉਣ ਗਲਤੀ।
ਛਪਾਉਣ।
1 2 3 start.
ਵੇਖੋ, ਤੁਹਾਡੇ ਬਦਲੇ ਹੀ ਇੰਨਾ ਕੁਝ ਕੀਤਾ, ਤੁਹਾਡੀਆਂ ਕਿੰਨੀਆਂ ਗਲਤੀਆਂ ਛਪਾਈਆਂ ਤੇ ਤੁਸੀਂ ਹੁਣ ਆਹ ਮੁੱਲ ਪਾਉਂਦੇ ਆ।
ਉਹ ਯਾਰ,
ਕਿਸੇ ਦੇ ਸਿਰ ਤੇ ਜ਼ਿੰਦਗੀ ਨਹੀਂ ਕੱਟੀ ਜਾਂਦੀ ਹੁੰਦੀ।
ਕੱਲ ਦਾ ਤੇ ਪਤਾ ਨਹੀਂ, ਰਾਤ ਦੇ ਚੱਕਰ ਆਉਂਦੇ।
2 3 start.
ਉਹ ਮੇਰੀ ਗੱਲ ਸੁਣ, ਤੂੰ ਕਹਿਣ ਡਈ ਆ ਵੀ ਜ਼ਿੰਦਗੀ ਬੜੀ ਲੰਮੀ ਆ, ਕੱਲ ਤੈਨੂੰ ਮੈਂ 40,000 ਰੁਪਇਆ ਫੜਾਇਆ।
2 3 start.
ਉਹ ਮੇਰੀ ਗੱਲ ਸੁਣ, ਜੇ ਉਹਨਾਂ ਨੇ ਸਾਥ ਨਹੀਂ ਨਾ ਦਿੱਤਾ, ਨਹੀਂ, ਗਲਤ ਹੋ ਗਿਆ।
ਕੋਈ ਗੱਲ। 2 3 start.
ਉਹ ਮੇਰੀ ਗੱਲ ਸੁਣ, ਜੇ ਇਹਨਾਂ ਨੇ ਨਾ ਸਾਥ ਦਿੱਤਾ ਤੇ ਉਹਨਾਂ ਕਿਹੜਾ ਦੇਤਾ ਵਾ? 2 1।
ਜੋਤ, ਜੋਤ।
ਤੇ ਜੇ ਬਾਹਰੋਂ ਪੈਸੇ ਅਸੀਂ ਲੈਣੇ ਵੀ ਆ ਤੇ ਅਸੀਂ ਆਪਣੀ ਲੋੜ ਨੂੰ ਲੈਣੇ ਆ, ਤੇ ਲੋਕੀ ਕਰਦੇ ਹੀ ਆਏ ਆ, ਇਹ ਤੇ ਬਣਿਆ ਹੀ ਆਇਆ ਆਇਆ ਵਾ।
2 1।
ਇਹ ਤੇ ਬਣਿਆ ਹੀ ਆਇਆ ਵਾ, ਜੇ ਆਪਾਂ ਕਿਸੇ ਕੋ ਪੈਸੇ ਲੈਣੇ ਆ ਤੇ ਉਹਨੂੰ ਦੇਣੇ ਵੀ ਹੈਗੇ।
2 1।
ਬੋਲਦੇ ਨਹੀਂ ਹੋ ਗਏ ਤਿਆਰ?
ਓਏ ਆਹੋ, ਮੈਂ ਇੱਦਾਂ ਤਿਆਰ ਹੀ ਹਾਂ, ਮੈਂ ਕਿਹਾ ਚੱਲ ਹੋਵਾਂ ਸਕੂਲੋਂ। ਤੇ ਬਾਕੀ ਘਰ ਦੇ ਕਿੱਥੇ ਆ?
ਉਹਨਾਂ ਨੂੰ ਮੈਂ ਬਾਅਦ ਚ ਕਹਿੰਨੀ ਆ, ਪਹਿਲਾਂ ਮੈਂ ਤੁਹਾਨੂੰ ਹੀ ਕਹਿਣਾ।
ਤੂੰ ਮਾਰ ਆਵਾਜ਼ ਡੈਡੀ ਹੁਣ, ਆਵਾਜ਼ ਮਾਰ ਉੱਥੇ ਬੁਲਾ। ਸਕੂਲੇ ਜਾਣਾ ਸੀਗਾ, ਪਤਾ ਨਹੀਂ ਹੁਣ ਇਹਨਾਂ ਨੇ।
ਕਿਹਦਾ ਸੀਨ ਹੁਣ?
ਮੈਂ
2 1।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਠੀਕ ਠਾਕ?
ਹਾਂਜੀ ਵਧੀਆ। ਉੱਥੇ ਅੰਦਰ ਆ ਜਾਓ, ਬਾਹਰ ਖਲੋਗੇ ਤੁਸੀਂ?
ਨਹੀਂ ਨਹੀਂ, ਇੱਥੇ ਬਹਿ ਕੇ ਗੱਲ ਕਰ ਲੈਂਦੇ ਆ ਅੰਦਰ।
ਹਾਂਜੀ, ਅਸੀਂ ਤੇ ਫਿਰ ਫਸੇ ਹਾਂ, ਕੀ ਕਰਨਾ ਸੀਗਾ, ਕਰਨਾ ਪੈਣਾ ਸੀਗਾ।
ਕਰਨਾ ਤੇ ਪੈਣਾ, ਪਰ ਝੂਠ ਕਾਹਨੂੰ ਬੋਲਣਾ? ਤੁਸੀਂ ਸਾਨੂੰ ਸਿੱਧਾ ਸਿੱਧਾ ਦੱਸ ਦਿੰਦੇ।
ਕੱਟ ਲਾਓ ਇੱਥੇ, ਇੱਥੇ ਕੱਟ ਲਾ।
2 1।
ਆ ਡੈਡੀ ਹੁਣੇ ਆ ਗਏ। ਡੈਡੀ ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੌਸਲੇ ਨਾਲ ਗੱਲ ਕਰੋ, ਤੁਹਾਨੂੰ ਮੈਂ ਕਿਹਾ ਸੀ, ਤੁਸੀਂ ਕਿਉਂ ਇੰਨੇ ਕਾਹਲੇ ਪੈਣ ਡੇ ਜੀ? ਕੁਝ ਨਹੀਂ ਭੈਣ ਜੀ, ਇਹ ਮਾੜੀ ਜਿਹੀ ਗਲਤ ਫੈਮਿਲੀ ਹੋ ਗਈ, ਫਿਰ ਠੀਕ ਫੈਮਿਲੀ।
ਭੈਣ ਜੀ, ਕੁਝ ਨਹੀਂ ਹੋਇਆ।
ਪਤਾ ਗੱਲ ਕੀ ਆ?
ਕੱਟੋ।
ਭੈਣ ਜੀ, ਕੁਝ ਨਹੀਂ ਹੋਇਆ, ਕੁਝ ਗੱਲਾਂ ਬਾਤਾਂ ਜਿਹੜੀਆਂ ਨੇ ਨਾ, ਉਹ ਨਹੀਂ ਸਹੀ ਚੱਲਣ ਡੀਆਂ ਇੱਧਰ ਉੱਧਰ।
ਖਲੋ ਜਾ ਯਾਰ 2 ਮਿੰਟ ਹੈਂ।
ਇਹ ਚ ਹੱਸਣ ਵਾਲੀ ਕਿਹੜੀ ਗੱਲ ਆ?
ਭੈਣ ਜੀ, ਕੁਝ ਨਹੀਂ ਹੋਇਆ, ਕੁਝ ਗੱਲਾਂ ਨਾ ਇਦਾਂ ਦੀਆਂ ਹੋ ਜਾਂਦੀਆਂ ਨੇ, ਉਹਨਾਂ ਦਾ ਮਤਲਬ ਹੀ ਜਿਹੜਾ ਪੁੱਠਾ ਨਿਕਲ ਆਉਂਦਾ ਆ।
ਲਵਲੀ।
ਆ ਗਿਆ, ਆ ਗਿਆ ਡੈਡੀ ਜੀ।
ਓਏ ਆ ਪੁੱਤ, ਇੱਧਰ ਗੱਲ ਸੁਣ।
2 3 start.
ਸਤਿ ਸ਼੍ਰੀ ਅਕਾਲ ਡੈਡੀ ਜੀ। ਸਤਿ ਸ਼੍ਰੀ ਅਕਾਲ।
ਭਾਜੀ, ਤੁਸੀਂ ਦੱਸੋ ਕੀ ਗੱਲ ਹੋਈ ਆ?
ਮੈਨੂੰ ਮੈਂ ਕਦੋਂ ਉਹਦਾ ਦੱਸਾਂ।
3 start.
ਇਹ ਗੱਲਾਂ ਜਿਹੜੀਆਂ ਝੂਠ ਦੇ ਸਿਰ ਤੇ ਕਿੰਨਾ ਕੁ ਚਿਰ ਚੱਲਣੀਆਂ ਵਾ?
ਕਿਉਂ ਵੀ ਲਵਲੀ, ਜਾਂਦਾ ਨਹੀਂ ਸੀ ਡਿਊਟੀ ਤੇ?
ਜਾਂਦਾ ਸੀ।
3 start.
ਉਹ ਡੈਡੀ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿਤੀ ਆ ਤੇ ਫੋਨ ਤੇ ਵੀ ਤੁਹਾਨੂੰ ਕਹੀ ਸੀ। ਰੁਪਿੰਦਰ ਨੂੰ ਵੀ ਪਤਾ ਸੀ ਤੇ ਮੰਮੀ ਨੂੰ ਵੀ ਪਤਾ ਸੀ। ਰੁਪਿੰਦਰ ਨੂੰ ਮੈਂ ਪਹਿਲਾਂ ਕਿਹਾ ਸੀ ਵੀ ਵਿਆਹ ਤੋਂ ਬਾਅਦ ਮੈਂ ਨੌਕਰੀ ਕਰਨੀ ਹੈ।
ਤੈਨੂੰ ਵੀ ਪਤਾ ਸੀ ਤੇ ਤੂੰ ਸੌਰੀ।
ਕੋਈ ਗੱਲ। 3 start.
ਜੇ ਤੈਨੂੰ ਪਤਾ ਸੀਗਾ ਤੇ ਤੂੰ ਕਿਹੜੀ ਗੱਲੋਂ ਉਹਲਾ ਰੱਖਿਆ ਸੀਗਾ? ਤੂੰ ਹੀ ਸੱਚ ਦੱਸ ਦਿੰਦੀ। ਚੱਲ ਆ ਜਲੀ।
ਉਹ ਡੈਡੀ ਜੀ, ਵੇਲੋ, ਇਦਾਂ ਨਾ ਕਰੋ।
ਤੂੰ ਨਾ ਬਹੁਤ ਵੱਡਾ ਝੂਠ ਬੋਲਿਆ ਵਾ, ਤੂੰ ਵੀ ਆਪਣੇ ਘਰ ਖੁਸ਼ ਰਹੋ। ਬਸ ਠੀਕ ਆ।
ਚੱਲ ਡੈਡੀ ਜੀ, ਮਾਫੀ ਦੇ ਦਿਓ, ਇੱਕ ਮੇਰੀ ਗੱਲ ਤਾਂ ਸੁਣੋ ਇੱਕ ਵਾਰ।
ਨਹੀਂ ਨਹੀਂ, ਬਸ ਠੀਕ ਆ।
ਮੰਮੀ ਜੀ, ਡੈਡੀ ਨੂੰ ਸਮਝਾਓ ਥੋੜਾ ਜਿਹਾ, ਮੰਮੀ ਦੇ ਕੰਨ ਤੱਕ।
ਚੱਲ ਪੁੱਤ, ਤੂੰ ਆਪਣੇ ਘਰ ਖੁਸ਼ ਰਹਿ, ਮੈਂ ਕਰਨੀ ਤੇਰੇ ਡੈਡੀ ਨਾਲ ਗੱਲ।
ਮੰਮੀ ਜੀ, ਸਮਝਾਇਓ ਥੋੜਾ ਜਿਹਾ।
ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ।
ਗਲਤੀ ਤਾਂ ਹੋ ਹੀ ਜਾਂਦੀ ਆ।
2 3 start.
ਤੁਹਾਡੇ ਨਾਲ ਮੈਂ ਗੱਲ ਉਦਣ ਵੀ ਕੀਤੀ ਸੀ ਵੀ
2 3 start.
ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ।